ਹੁੰਦਾ ਸੀ?
ਸਾਡਾ ਪਿੰਡ ਸਭਰਾਵਾਂ ਸੀ।
ਸਭਰਾਵਾਂ?
ਸਭਰਾਵਾਂ।
ਸਹੀ ਹੋ ਗਿਆ।
ਪੱਟੀ ਦੇ ਲਾਗੇ, ਜ਼ਿਲ੍ਹਾ ਅੰਮ੍ਰਿਤਸਰ ਸੀ, ਕੁਝ ਲਾਹੌਰ ਦਾ ਇਲਾਕਾ ਵੀ ਲੱਗਦਾ ਸੀ ਸਾਨੂੰ।
ਹੂੰ।
ਕਸੂਰੋਂ ਬਾਰਾਂ ਮੀਲ ਪਰੇ ਸਭਰਾਵਾਂ ਸਾਡਾ ਪਿੰਡ, ਦਰਿਆ ਬਿਆਸਾ ਦੇ ਉੱਤੇ।
ਅੱਛਾ, ਲਾਗੇ ਕਿਹੜੇ ਕਿਹੜੇ ਪਿੰਡ ਲੱਗਦੇ?
ਹਰੀਕਿਆਂ ਦਾ ਪੱਤਣ ਲੱਗਦਾ ਏ।
ਆਜੋ ਦੋਸਤੋ, ਤੁਹਾਨੂੰ ਮੈਂ ਜਿਹੜਾ ਪਿੰਡ ਦਿਖਾ ਰਿਹਾ ਹਾਂ ਜੀ, ਇਹ ਉਹੋ ਹੀ ਪਿੰਡ ਵੱਡੇ ਸਭਰਾ ਆ ਜੀ, ਜਿਹਦਾ ਜ਼ਿਕਰ ਮੁਸਲਮਾਨ ਭਾਈ ਜਾਨ ਨੇ ਕੀਤਾ ਵੀ ਸਾਡਾ ਪਿੰਡ ਵੱਡੇ ਸਭਰਾਵਾਂ ਏ। ਇਹ ਮੈਂ ਵੀਡੀਓ ਬਾਈ ਜੀ ਵੱਧ ਤੋਂ ਵੱਧ ਪਾਕਿਸਤਾਨ ਤੱਕ ਪਹੁੰਚੇ ਤੇ ਉਸ ਬੰਦੇ ਤੱਕ ਪਹੁੰਚੇ ਵੀ ਜਿਹੜਾ ਬੰਦਾ ਕਹਿੰਦਾ ਸੀ ਮੇਰਾ ਪਿੰਡ ਸਭਰਾਵਾਂ ਏ। ਮਾਣ ਹੁੰਦਾ ਬਾਈ ਜੀ ਜਿੱਥੇ ਜੰਮੇ ਹੋਈਏ, ਖੇਡੇ ਹੋਈਏ। ਤੇ ਬਾਈ ਨੇ ਉੱਨੀ ਸੌ ਸੰਤਾਲੀ ਦੇ ਲਾ ਲਓ ਸਾਹਿਬ ਵੀ ਵੰਡ ਸਮੇਂ ਕਿਤੇ ਉਸ ਸਾਈਡ ਚਲੇ ਗਏ ਸੀ ਜੀ ਪਾਕਿਸਤਾਨ ਦੇ ਵਿੱਚ। ਤੇ ਉਸ ਵੀਰ ਨੂੰ ਤੇ ਉਸ ਮੁਸਲਮਾਨ ਭਾਈ ਜਾਨ ਨੇ ਇਹ ਗੱਲ ਕਹੀ ਸੀ ਵੀ ਮੇਰਾ ਪਿੰਡ ਦੋਸਤੋ ਘਰਿਆਲੇ ਦੇ ਨੇੜੇ, ਹਰੀਕਿਆਂ ਦੇ ਨੇੜੇ ਵੱਡਾ ਸਭਰਾ ਏ। ਬਾਈ ਜੀ, ਇਹ ਉਹੋ ਹੀ ਵੱਡੇ ਸਭਰਾ ਏ ਜੀ ਜਿਸ ਦੇ ਨੇੜਿਓਂ ਹੜ੍ਹ ਵੀ ਆਏ ਸੀ ਜੀ ਐਤਕੀ, ਤੇ ਬੜੇ ਕਿਸਾਨਾਂ ਦੀਆਂ ਜਿਨ੍ਹਾਂ ਦੀਆਂ ਜ਼ਮੀਨਾਂ ਬਾਈ ਜੀ ਡੁੱਬੀਆਂ ਸੀ, ਘੜੁੰਮਾਂ ਤੋਂ ਟੁੱਟਾ ਸੀ ਬੰਨ੍ਹ। ਤੇ ਤੁਸੀਂ ਸਭਰਾ ਦੇ ਹੁਣ ਮੈਂ ਨਾ ਵੀ ਉਸ ਭਾਈ ਜਾਨ ਤੱਕ ਵੀਡੀਓ ਪਹੁੰਚਾਓ ਵੀ ਉਸ ਵੀਰ ਦਾ ਜਿੱਥੇ ਖੇਡਿਆ ਹੋਵੇ, ਜੰਮਿਆ ਹੋਵੇ, ਪਲਿਆ ਹੋਵੇ ਨਾ, ਉਸ ਪਿੰਡ ਦੀ ਹਮੇਸ਼ਾ ਹੀ ਦਿਲ ਦੇ ਵਿੱਚ ਦੇਖਣ ਨੂੰ ਰੀਝ ਰਹਿੰਦੀ ਹੈ, ਯਾਰ ਮੇਰੇ ਪਿੰਡ ਦੇ ਵਿੱਚ, ਮੈਂ ਉਸ ਪਿੰਡ ਦੇ ਵਿੱਚ ਪਹੁੰਚਾਂ ਜਿੱਥੇ ਮੇਰਾ ਜਨਮ ਹੋਇਆ ਸੀ, ਜਿੱਥੇ ਮੈਂ ਖੇਡਿਆ ਹੋਵਾਂ। ਤੇ ਇਹ ਉਸ ਭਾਈ ਜਾਨ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ ਵੀ ਉਹ ਦਰਸ਼ਨ ਕਰ ਲੇ ਵੀ ਪਿੰਡ ਵੱਡਾ ਸਭਰਾ। ਬਾਈ ਜੀ ਬਹੁਤ ਵੱਡਾ ਪਿੰਡ ਆ, ਬਾਰਾਂ ਪੱਤੀਆਂ ਪਿੰਡ ਤੇ ਤੇਰ੍ਹਵੀਂ ਚੌਂਕੀ ਆ ਜੀ, ਪੂਰੀ ਮਸ਼ਹੂਰ ਹੈ, ਥਾਣਾ ਬਣ ਗਿਆ ਹੁਣ ਤਾਂ। ਤੇ ਦੂਰ ਤੱਕ ਬਾਈ ਜੀ ਜੇ ਨੂੰ ਨਜ਼ਰ ਘੁਮਾਈਏ ਤੁਹਾਨੂੰ ਦਿਸਣੋਂ ਹਟ ਜੂਗਾ, ਪਰ ਪਿੰਡ ਦੇ ਘਰ ਨਹੀਂ ਮੁੱਕਣੇ। ਵੇਖੋ ਦਿਸਣੋਂ ਦੂਰ ਤੱਕ ਤੁਸੀਂ ਨਜ਼ਰ ਮਾਰੋ, ਘਰ ਨਜ਼ਰ ਆ ਰਹੇ, ਪਰ ਅੱਗੇ ਦਿਸਣਾ ਬੰਦ ਹੋ ਗਿਆ ਹੈ ਜੀ, ਹੈ ਨਾ। ਹੁਣ ਬਾਈ ਜੀ ਜਿੰਨਾ ਕੈਮਰੇ ਦਾ ਆਪਣੇ ਦਾ ਜ਼ੂਮ ਆ, ਉਨਾ ਕੁ ਤੁਹਾਨੂੰ ਮੈਂ ਦਿਖਾਇਆ। ਵੇਖੋ ਕੱਲੇ ਕੱਲੇ ਇਹ ਘਰ, ਇਹ ਅੱਜ ਦੇ ਤਿਆਰ ਕੀਤੇ ਹੋਏ ਘਰ ਆ ਜੀ। ਤੇ ਪਾਕਿਸਤਾਨ ਸਮੇਂ ਦੀਆਂ ਵੀ ਜਿਹੜੇ ਕਈ ਘਰ ਬਾਈ ਜੀ ਸਾਡੇ ਪਿੰਡ 'ਚ ਹੈਗੇ ਆ, ਜਿਹੜੇ ਪਾਕਿਸਤਾਨ ਦੇ ਵੇਲੇ ਦੇ ਸਮੇਂ ਦੀ ਇੱਟ ਲੱਗੀ ਆ ਨਾ, ਅੰਗਰੇਜ਼ਾਂ ਵੇਲੇ ਦਾ ਜਦੋਂ ਦਾ ਰਾਜ ਸੀ, ਉਹਨਾਂ ਸਮਿਆਂ ਦੀਆਂ ਬਾਈ ਜੀ ਇੱਟਾਂ ਦੇ ਕਮਰੇ ਬਣੇ, ਉਹ ਵੀ ਹੈਗੇ ਆ ਜੀ। ਤੇ ਬਹੁਤ ਵੱਡਾ ਪਿੰਡ ਆ ਜੀ। ਤੇ ਜਿਹੜਾ ਬਾਈ ਜਾਨ ਗੱਲਬਾਤ ਕਰਦਾ ਸੀ ਨਾ ਵੀ ਮੇਰਾ ਪਿੰਡ ਵੱਡੇ ਸਭਰਾਵਾਂ ਹੈ ਜੀ, ਘਰਿਆਲੇ ਦੇ ਕੋਲ, ਜਿਹਦੇ ਵਿੱਚ ਉਹਨੇ ਜ਼ਿਕਰ ਕੀਤਾ ਸੀ ਬਾਬੇ ਕਾਲੇ ਸ਼ਾਹ ਦੀ ਜਗ੍ਹਾ ਤੇ ਹੋਰ ਵੀ ਬਾਬੇ ਨਾਗਸਤਾਨ ਦੀ ਜਗ੍ਹਾ ਤੇ ਬਾਬੇ ਬੋਲ ਸ਼ੇਰ ਦੀ ਜਗ੍ਹਾ ਜੀ, ਜਿਹੜੀ ਪੀਰਾਂ ਦੀ ਜਗ੍ਹਾ ਉਹਨਾਂ ਸਮਿਆਂ ਦੇ ਵਿੱਚ ਹੁੰਦੀਆਂ ਸੀ।
ਤੇ ਉਹਨੇ ਜ਼ਿਕਰ ਕੀਤਾ ਸੀ ਵੀ ਠੀਕ ਆ, ਕਿਸੇ ਦਿਨ ਮੈਂ ਤੁਹਾਨੂੰ ਉਹ ਜਗ੍ਹਾ ਦੇ ਵੀ ਦਰਸ਼ਨ ਕਰਾਊਗਾ ਜਿਹੜੀਆਂ ਘਰਿਆਲੇ ਦੇ ਵਿੱਚ ਹੈ ਜੀ। ਸ਼ੇਰ ਸ਼ਾਹ ਵਲੀ ਬਾਬੇ ਦੀ ਜਗ੍ਹਾ ਦਾ ਜ਼ਿਕਰ ਕੀਤਾ ਸੀ ਵੀ ਉੱਥੇ ਇਹ ਜਾਂਦੇ ਰਹੇ ਆ, ਕਿਉਂਕਿ ਉੱਥੇ ਬਣੀਆਂ ਨੇ ਜੀ ਤੇ ਉੱਥੇ ਮੱਥਾ ਟੇਕਣ ਜਾਂਦੇ ਰਹੇ ਆ ਜੀ, ਆਪਦੀ ਨਮਾਜ਼ ਪੜ੍ਹਦੇ ਸੀ ਉੱਥੇ ਜਿੱਥੇ ਹੈ ਨਾ ਘਰਿਆਲਾ ਪਿੰਡ। ਤੇ ਬਹੁਤ ਵੱਡਾ ਪਿੰਡ ਆ ਬਾਈ ਜੀ ਘਰਿਆਲਾ ਵੀ। ਤੇ ਉੱਥੇ ਉਸ ਪਿੰਡ ਦਾ ਜ਼ਿਕਰ ਕੀਤਾ ਹੈ ਵੀ ਉੱਥੇ ਅਸੀਂ ਮੇਲਾ ਦੇਖਣ ਜਾਂਦੇ ਰਹੇ ਹਾਂ। ਤੇ ਇਸ ਪਿੰਡ ਦਾ ਬਾਈ ਜੀ ਉਹ ਰਹਿਣ ਵਾਲਾ ਸੀ ਵੀ, ਤੇ ਬੜਾ ਸ਼ੌਂਕ ਸੀ ਉਸ ਬਾਈ ਨੂੰ, ਕਿਉਂਕਿ ਉਸ ਭਰਾ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ ਸੀ ਵੀ ਮੇਰਾ ਪਿੰਡ, ਮੈਂ ਆਪਣਾ ਕਿਤੇ ਮੈਨੂੰ ਸਮਾਂ ਮਿਲੇ ਤੇ ਮੈਂ ਆਪਦਾ ਪਿੰਡ ਵੱਡੇ ਸਭਰਾ ਪਿੰਡ ਵੇਖ ਕੇ ਆਵਾਂ। ਦੋਸਤੋ, ਜਦੋਂ ਮੈਂ ਉਸ ਭਰਾ ਦੀਆਂ ਅੱਖਾਂ 'ਚੋਂ ਪਾਣੀ ਦੇਖਿਆ ਤੇ ਮੈਂ ਆਖਿਆ ਵੀ ਇਹ ਬਲੌਗ ਆਪਾਂ ਜ਼ਰੂਰ ਬਣਾਵਾਂਗੇ। ਉਹ ਵੀਰ ਮੁਸਲਮਾਨ ਭਰਾ ਜਿਹੜਾ ਦਰਸ਼ਨ ਕਰ ਲਏ ਪਿੰਡ ਦੇ ਵਿੱਚ, ਗੁਰਦੁਆਰਾ ਸਾਹਿਬ ਬਣਿਆ ਜੀ, ਪਹਿਲੋਂ ਵੀ ਬਣਿਆ ਸੀ, ਧੰਨ ਧੰਨ ਬਾਬਾ ਵੀਰ ਸਿੰਘ। ਦੋਸਤੋ, ਮੇਰਾ ਨਾਨਾ ਸਰਦਾਰ ਬਲਵੰਤ ਸਿੰਘ ਜੀ ਇਸ ਪਿੰਡ ਦੇ ਸਰਪੰਚ ਰਹੇ ਆ ਦੋਸਤੋ, ਤੇ ਲਗਾਤਾਰ ਦੋ ਵਾਰ ਸਰਪੰਚੀ ਕੀਤੀ ਆ। ਬਾਅਦ ਵਿੱਚ ਸਰਪੰਚੀ ਕਦੀ ਕਿਸੇ ਕੋਲੋਂ, ਪਹਿਲੀ ਸਰਪੰਚੀ ਬਾਈ ਜੀ ਉਹਨਾਂ ਨੇ ਕੀਤੀ ਉਹਨਾਂ ਸਮਿਆਂ ਦੇ ਵਿੱਚ, ਤੇ ਇੱਕ ਹੋਰ ਵੀਰ ਜਿਹੜਾ ਉਹਨਾਂ ਨੇ ਕੀਤੀ ਸੀ ਚੇਅਰਮੈਨਾਂ ਨੇ ਜੀ, ਚੇਅਰਮੈਨਾਂ ਦੇ ਪਰਿਵਾਰ ਚੋਂ ਜੀ। ਜਿਹੜੇ ਇਸ ਪਿੰਡ ਦੇ ਵਿੱਚੋਂ ਮੁਸਲਮਾਨ ਛੱਡ ਕੇ ਗਏ, ਯਾਨੀ ਨੇੜੇ ਪਿੰਡ ਪੈਂਦਾ ਕੁੱਤੀ ਵਾਲਾ, ਉੱਥੇ ਬਾਈ ਜੀ ਮੁਸਲਮਾਨ ਰਹਿੰਦੇ ਹੁੰਦੇ ਸੀ। ਤੇ ਮੇਰਾ ਨਾਨਾ ਸਰਦਾਰ ਬਲਵੰਤ ਸਿੰਘ ਹੋਣਾ ਦੇ ਨਾਲ ਬੜੇ ਰਿਲੇਸ਼ਨ ਸੀ ਉਹਨਾਂ ਦੇ। ਤੇ ਜਦੋਂ ਉਹ ਪਾਕਿਸਤਾਨ ਚਲੇ ਗਏ ਸੀ ਨਾ, ਜਾਂਦੇ ਜਾਂਦੇ ਸਮੇਂ ਬਾਈ ਜੀ ਮੇਰੇ ਨਾਨੇ ਨੂੰ ਬਹੁਤ ਸੋਹਣੀ ਤੇ ਕੀਮਤੀ ਘੋੜੀ ਉਹਨਾਂ ਸਮਿਆਂ 'ਚ ਦੇ ਰਹੇ ਸੀ। ਪਰ ਮੇਰੇ ਨਾਨੇ ਨੇ ਇਹ ਗੱਲ ਕਹੀ ਵੀ ਪਤਾ ਨਹੀਂ ਅਜੇ ਸਾਨੂੰ ਆਪਦੀਆਂ ਘੋੜੀਆਂ ਵੀ ਛੱਡ ਕੇ ਪਤਾ ਨਹੀਂ ਕਿਹੜੇ ਸ ਕੀ ਹੋਣਾ ਹੈ ਜਣਾ। ਜਦੋਂ ਸੰਤਾਲੀ ਦੀ ਵੰਡ ਹੋਈ ਦੋਸਤੋ, ਉਹਨਾਂ ਸਮਿਆਂ ਦੀ ਗੱਲ ਆ, ਤੇ ਉਹ ਬੰਦੇ ਅੱਖਾਂ 'ਚੋਂ ਪਾਣੀ ਆ ਕੇ ਤੇ ਫਿਰ ਗਏ ਸੀਗੇ। ਤੇ ਬਾਬੇ ਨਾਗਸਤਾਨ ਲਾਗੇ ਵੀ ਬਹੁਤ ਜਿਹੜੇ ਮੁਸਲਮਾਨ ਭਾਈਚਾਰਾ ਬਾਈ ਜੀ ਇਸ ਪਿੰਡ ਵੱਡੇ ਸਭਰਾ 'ਚ ਰਹਿੰਦਾ ਰਿਹਾ ਹੈ ਜੀ। ਤੇ ਮੇਰੇ ਨਾਨੇ ਨੂੰ ਕਾਫੀ ਲੰਮਾ ਸਮਾਂ ਲੋਕ ਚਿੱਠੀਆਂ ਪਾਉਂਦੇ, ਉਦੋਂ ਝੂਠੀ ਚਿੱਠੀਆਂ ਦਾ ਰਿਵਾਜ ਸੀ ਜੀ, ਜਿਹੜੇ ਮੁਸਲਮਾਨ ਛੱਡ ਕੇ ਗਏ ਸੀ। ਤੇ ਡਾਕੂ ਟਹਿਲ ਸਿੰਘ ਦੇ ਫੈਨ ਸੀਗੇ ਜੀ। ਜਿਹੜਾ ਡਾਕੂ ਟਹਿਲ ਸਿੰਘ ਆ ਨਾ, ਉਹਨੂੰ ਅੱਜ ਵੀ ਲੋਕ ਯਾਦ ਕਰਦੇ ਆ। ਤੇ ਵੀਰ ਨੇ ਗੱਲ ਵੀ ਕੀਤੀ ਸੀ ਵੀ ਬਾਈ ਜੀ ਉਹਨਾਂ ਸਮਿਆਂ 'ਚ ਵਿੱਚ ਵੀ ਡਾਕੂ ਹੁੰਦਾ ਸੀ ਤੇ ਉਹ ਵਿਆਹ ਸ਼ਾਦੀਆਂ ਕਰਦਾ ਹੁੰਦਾ ਸੀ ਤੇ ਟਹਿਲ ਸਿੰਘ ਉਹਦਾ ਨਾਂ ਸੀ। ਗੱਲ ਸਹੀ ਆ ਬਿਲਕੁਲ ਜੀ, ਤੇ ਹੁੰਦਾ ਵੀ ਰਿਹਾ ਹੈ ਜੀ। ਤੇ ਤੁਸੀਂ ਪਿੰਡ ਵੇਖ ਲਓ, ਉਹ ਪਾਕਿਸਤਾਨ ਉਸ ਭਾਈ ਜਾਨ ਤੱਕ ਇਹ ਵੀਡੀਓ ਪਹੁੰਚਾ ਦਿਆ ਜੇ ਦੋਸਤੋ। ਚੜ੍ਹਦੇ ਪੰਜਾਬ ਦੀ ਇਹ ਤੁਹਾਨੂੰ ਵੀਡੀਓ ਵੀ ਚੜ੍ਹਦਾ ਪੰਜਾਬ ਤੋਂ ਆਪਾਂ ਬਣਾ ਰਹੇ ਹਾਂ ਜੀ। ਤੇ ਪੱਤੀ ਗਦਾਈਗੀ ਸੀ ਜੀ, ਪਿੰਡ ਬਹੁਤ ਵੱਡਾ ਸੀ, ਗਦਾਈਗੀ ਪੱਤੀ ਵੀ ਰਹਿੰਦੇ ਸੀ ਤੇ ਤਾਂ ਵੀ ਰਹਿੰਦੇ ਸੀ। ਤੇ ਇਹ ਮੇਰੀ ਮਾਤਾ ਵੀ ਦੱਸਦੀ ਹੈ ਤੇ ਹੋਰ ਵੀ ਸਾਡੀ ਨਾਨੀ ਦੱਸਦੀ ਹੁੰਦੀ ਸੀ ਵੀ ਉਹਨਾਂ ਦੇ ਨਾਲ ਸਾਡਾ ਪੂਰਾ ਮਿਲਣ ਵਰਤਨ ਸੀ। ਤੇ ਜਿਸ ਦਿਨ ਇਸ ਤੋਂ ਸਭਰਾ ਪਿੰਡ ਤੋਂ ਮੁਸਲਮਾਨ ਭਾਈਚਾਰਾ ਉੱਠ ਕੇ ਗਿਆ ਸੀ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਤੱਕ ਆ ਗਏ ਸੀ ਦੋਸਤੋ।